ਜਦੋਂ ਆਪਾਂ ਕਿਸੇ ਦੇ ਬੱਚੇ ਨੂੰ ਦੇਖਦੇ ਹਾਂ ਵੀ ਉਹ ਬਹੁਤ ਕਾਮਯਾਬ ਹੈ ਪੜ੍ਹਾਈ ਦੇ ਵਿੱਚ, ਹਨਾ, ਹਰ ਟਾਈਮ ਫਸਟ ਆਉਂਦਾ ਹੈਗਾ, ਹਰ ਇੱਕ ਚੀਜ਼ ਜੋ ਵੀ ਉਹ ਕਰਦਾ ਹੈ, ਉਹਦੇ ਵਿੱਚ ਉਹਨੂੰ ਤਰੱਕੀ ਹੀ ਮਿਲ ਰਹੀ ਹੈਗੀ, ਵੀ ਸਾਡਾ ਬੱਚਾ ਕੋਈ ਵੀ ਕੰਮ ਕਰਦਾ ਹੈ, ਇਹ ਪਿੱਛੇ ਪਿੱਛੇ ਕਿਉਂ ਹੈ? ਨਾ ਪੜ੍ਹਾਈ ਦੇ ਵਿੱਚ ਮਨ ਲੱਗਦਾ, ਨਾ ਕੋਈ ਗੱਲ ਮੰਨਦਾ ਹੈ, ਨਾ ਕਿਸੇ ਵੀ ਚੀਜ਼ ਦੇ ਵਿੱਚ ਕਾਮਯਾਬੀ ਕਿਉਂ ਨਹੀਂ ਮਿਲ ਰਹੀ? ਫਿਰ ਆਪਾਂ ਇਸ ਜਗ੍ਹਾ ਤੇ ਆ ਕੇ ਨਾ ਦੂਸਰੀ ਸਾਈਡ ਚਲੇ ਜਾਂਦੇ ਹਾਂ। ਆਪਾਂ ਕਹਿੰਦੇ ਵੀ ਸਾਡੇ ਬੱਚੇ ਨੂੰ ਕਿਸੇ ਨੇ ਜਾਦੂ ਟੂਣਾ ਕਰਾਤਾ, ਸਾਡੇ ਬੱਚੇ ਦੇ ਸਿਰ ਦੇ ਵਿੱਚ ਕਿਸੇ ਨੇ ਘੋਲ ਕੇ ਪਾਤਾ, ਸਾਡੇ ਕਿਤੇ ਕਿਸੇ ਚੀਜ਼ ਦਾ, ਜਿਵੇਂ ਆਪਾਂ ਕਹਿੰਦੇ ਵੀ ਪਿੱਤਰ ਦੋਸ਼ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਰਿਹਾ, ਵੀ ਕਿਤੇ ਇਹ ਤਾਂ ਨਹੀਂ ਹੈਗਾ। ਅੱਜ ਮੈਂ ਤੁਹਾਨੂੰ ਇੱਕ ਅਜਿਹੀ ਚੀਜ਼ ਦੱਸੂੰਗੀ, ਜਿਹੜੀ ਭੈਣ ਭਰਾ ਵਿਸ਼ਵਾਸ ਦੇ ਨਾਲ ਇਸ ਚੀਜ਼ ਨੂੰ ਕਰਨਗੇ ਨਾ, ਤੁਸੀਂ ਦੇਖਿਓ ਇੱਕ ਮਹੀਨੇ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਵੀ ਤੁਹਾਡਾ ਬੱਚਾ ਕਿਵੇਂ ਪੜ੍ਹਾਈ ਦੇ ਵਿੱਚ ਸੰਪੂਰਨ, ਜਿਵੇਂ ਕਿ ਆਪਾਂ ਕਹਿੰਦੇ ਵੀ ਕਿਵੇਂ ਉਹ ਪੜ੍ਹਾਈ ਦੇ ਵਿੱਚ ਮਨ ਲੱਗਦਾ ਨਾ। ਹੁੰਦਾ ਵੀ ਜਦੋਂ ਆਪਾਂ ਪੜ੍ਹਦੇ ਆ ਨਾ, ਕੁਛ ਆਪਣੇ ਯਾਦ ਨਹੀਂ ਰਹਿੰਦਾ, ਬੱਚੇ ਹਰ ਟਾਈਮ ਖਿਝੇ ਖਿਝੇ ਰਹਿੰਦੇ ਨੇ, ਪੜ੍ਹਨ ਨੂੰ ਕਹਿਣੇ ਆ ਨਾ ਤਾਂ ਚਾਰੇ ਪੈਰ ਚੱਕ ਕੇ ਪੈਂਦੇ ਨੇ, ਅਸੀਂ ਪੜ੍ਹ ਲਾਂਗੇ, ਅਸੀਂ ਪੜ੍ਹਦੇ ਹਾਂ, ਅਸੀਂ ਇੱਦਾਂ ਇੱਦਾਂ ਦਾ, ਹਨਾ। ਵੀ ਉਹ ਚੀਜ਼ ਹੈ ਜਿਹੜੀ ਨਾ, ਦੇਖਿਓ ਤੁਸੀਂ, ਜਿਹੜਾ ਮਾਂ-ਬਾਪ ਇਸ ਚੀਜ਼ ਨੂੰ ਕਰੇਗਾ ਨਾ, ਤਾਂ ਬੱਚਾ ਤੁਹਾਡਾ ਤੁਹਾਡੀ ਹਰ ਗੱਲ ਮੰਨੇਗਾ। ਆਓ ਆਪਾਂ ਜਾਣਦੇ ਹਾਂ ਕਿਹੜੀ ਚੀਜ਼ ਹੈ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਤੁਹਾਡਾ ਸਾਰਿਆਂ ਦਾ ਸੱਚੀ ਮੁੱਚ ਦਿਲੋਂ ਧੰਨਵਾਦ ਜੋ ਤੁਸੀਂ ਆਪਣੀ ਇਸ ਭੈਣ ਨੂੰ ਇੰਨਾ ਪਿਆਰ ਦੇ ਰਹੇ ਹੋ। ਪਰ ਅੱਜ ਮੈਂ ਤੁਹਾਡੇ ਨਾਲ ਇੱਕ ਸ਼ਰਤ ਰੱਖਣੀ ਹੈਗੀ ਕਿ ਮੈਂ ਉਸੇ ਭੈਣ ਦਾ ਕਮੈਂਟ ਦਾ ਜਵਾਬ ਦੇਣਾ ਹੈਗਾ ਜਿਹੜਾ ਭੈਣ ਭਰਾ ਹੈਪੀ ਦਾ ਬਟਨ ਮੈਨੂੰ ਦੱਬ ਕੇ, ਪਹਿਲਾਂ ਹੈਪੀ ਦੱਬੇਗਾ, ਫਿਰ ਮੈਨੂੰ ਕਮੈਂਟ ਕਰੇਗਾ ਵੀ ਦੀਦੀ ਮੈਂ ਹੈਪੀ ਤੁਹਾਨੂੰ ਭੇਜ ਦਿੱਤੀ ਹੈ, ਕਿਉਂਕਿ ਕਮੈਂਟਾਂ ਤੋਂ ਪਤਾ ਲੱਗ ਜਾਂਦਾ ਵੀ ਕਿਹੜੇ ਨੇ ਭੇਜੀ ਹੈ, ਕਿਹੜੇ ਨੇ ਨਹੀਂ ਭੇਜੀ ਹੈਗੀ। ਤੇ ਵੀਡੀਓ ਚੰਗੀ ਲੱਗੂਗੀ ਤਾਂ ਅੱਗੇ ਅੱਗੇ ਸ਼ੇਅਰ ਵੀ ਕਰਨਾ ਤੇ ਲਾਈਕ ਤੇ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਸਭ ਤੋਂ ਪਹਿਲਾਂ ਆਪਾਂ ਦੱਸਦੇ ਹਾਂ ਤੁਹਾਨੂੰ ਵੀ ਬੱਚਿਆਂ ਨੂੰ ਇਹ ਚੀਜ਼ਾਂ ਹੁੰਦੀਆਂ ਕਿਉਂ ਨੇ। ਇੱਕ ਤਾਂ ਦੇਖੋ, ਆਪਣੇ ਘਰਾਂ ਦਾ ਮਾਹੌਲ ਦਾ ਫਰਕ ਇੰਨਾ ਜ਼ਿਆਦਾ ਪੈ ਰਿਹਾ ਕਿ ਆਪਾਂ ਬੱਚਿਆਂ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੇ। ਦੇਖੋ, ਪਿਓ ਵਿਚਾਰਾ ਸਾਰਾ ਦਿਨ ਬਾਹਰ ਰਹਿੰਦਾ ਹੈਗਾ, ਮਾਂ ਦੇ ਮਤਲਬ ਕਿ ਲਾ ਲਓ ਤੁਸੀਂ ਜੇ 24 ਘੰਟਿਆਂ ਦੇ ਵਿੱਚੋਂ 23 ਘੰਟੇ ਮਾਂ ਦੇ ਕੋਲ ਹੀ ਬੱਚਾ ਰਹਿੰਦਾ ਹੈਗਾ ਨਾ। ਕਹਿਣ ਤੋਂ ਮੇਰਾ ਭਾਵ ਹੈ, ਚਲੋ ਕਹਾਂਗੇ ਤਾਂ ਸਹੀ ਵੀ 6 ਘੰਟੇ ਰਹਿੰਦਾ, 7 ਰਹਿੰਦਾ, 5 ਰਹਿੰਦਾ, ਵੀ ਕਹਿਣ ਤੋਂ ਭਾਵ ਹੈ ਵੀ ਜ਼ਿਆਦਾ ਟਾਈਮ ਬੱਚਾ ਮਾਂ-ਬਾਪ, ਮਾਂ ਨੂੰ ਹਰ ਇੱਕ ਬੱਚੇ ਦੀ ਚੀਜ਼ ਦਾ ਪਤਾ ਹੁੰਦਾ ਵੀ ਕੀ ਕਿੱਦਾਂ ਹੋਇਆ ਨਾ। ਥੋੜਾ ਜਿਹਾ ਤਾਂ ਤੁਹਾਨੂੰ ਆਪਦਾ ਸੁਭਾਅ, ਆਪਦਾ ਨੇਚਰ ਬਦਲਣਾ ਪਵੇਗਾ, ਉਹ ਮੈਂ ਤੁਹਾਨੂੰ ਬਾਅਦ ਚ ਦੱਸਦੀ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਕਰਨਾ ਕੀ ਪਵੇਗਾ, ਜਿਹਦੇ ਬੱਚੇ ਗੱਲ ਨਹੀਂ ਮੰਨਦੇ, ਜਿਹਦੇ ਬੱਚਿਆਂ ਦੀ ਯਾਦਦਾਸ਼ਤ ਕਮਜ਼ੋਰ ਹੈ, ਜਿਹੜੇ ਬੱਚੇ ਕੋਈ ਵੀ ਚੀਜ਼ ਕਰਦੇ ਨੇ ਉਹ ਉਹਨਾਂ ਨੂੰ ਕਾਮਯਾਬ ਨਹੀਂ ਹੋ ਰਹੇ ਨਾ, ਸਾਰੀ ਖੇਡ ਆਪਣੇ ਦਿਮਾਗ ਦੀ ਹੈ। ਜਦੋਂ ਬੱਚਾ ਦਿਮਾਗ ਨਾਲ ਕੰਮ ਕਰੇਗਾ, ਦਿਮਾਗ ਉਹਦੇ ਵਿੱਚ ਬੈਠੇਗੀ ਚੀਜ਼ ਨਾ, ਤਾਂ ਉਹ ਆਟੋਮੈਟਿਕ ਉਸ ਚੀਜ਼ ਨੂੰ ਐਕਸੈਪਟ ਕਰ ਲੇਗਾ ਤੇ ਆਪਣੀ ਲਾਈਫ ਦੇ ਵਿੱਚ ਕਾਮਯਾਬ ਹੋਵੇਗਾ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈਗਾ, ਤੁਸੀਂ ਨੇ ਨਾ ਇਸ ਤਰੀਕੇ ਦਾ ਨਾ ਬਦਾਮਾਂ ਦਾ ਤੇਲ ਲੈਣਾ। ਇਹ ਬਦਾਮਾਂ ਦਾ ਪਿਓਰ ਸਾਡੇ ਬਦਾਮ ਲੈ ਕੇ ਕਢਵਾਇਆ ਹੋਇਆ ਤੇਲ ਹੈ। ਤੁਹਾਨੂੰ ਕਿਤੇ ਵੀ ਕੋਹਲੂ ਵਗੈਰਾ, ਛੋਟੇ ਕੋਹਲੂ ਲੱਗੇ ਹੁੰਦੇ ਨੇ ਸ਼ਹਿਰਾਂ ਦੇ ਵਿੱਚ, ਉੱਥੋਂ ਮਿਲ ਜਾਏਗਾ, ਜਾਂ ਤੁਸੀਂ ਖੁਦ ਅੱਧਾ ਕਿਲੋ, ਕਿਲੋ ਬਦਾਮ ਲੈ ਕੇ ਤੁਸੀਂ ਉਹਦਾ ਕਢਵਾ ਲਓ, ਹਨਾ।
ਅਗਰ ਤੁਸੀਂ ਹੁੰਦਾ ਵੀ ਚਲੋ ਹਰ ਇੱਕ ਇੰਨਾ ਕੀਮਤੀ ਤੇਲ ਨਹੀਂ ਕਢਵਾ ਸਕਦਾ, 800-900 ਰੁਪਏ ਕਿਲੋ ਹਨਾ ਬਦਾਮ ਨੇ, ਤਾਂ ਤੁਸੀਂ ਅਗਰ ਬਦਾਮਾਂ ਦਾ ਤੇਲ ਤੁਸੀਂ ਨਹੀਂ ਕਢਵਾ ਸਕਦੇ ਤਾਂ ਤੁਸੀਂ ਨਾਰੀਅਲ ਦਾ ਤੇਲ ਲੈ ਲਓ। ਨਾਰੀਅਲ ਦਾ ਤੇਲ ਨਾ ਬਹੁਤ ਮਾਰਕੀਟ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਕੁ ਬ੍ਰਾਂਡ ਆਏ ਹੋਏ ਨੇ, ਪਰ ਤੁਹਾਨੂੰ ਇਦਾਂ ਦਾ ਨਾਰੀਅਲ ਦਾ ਤੇਲ ਨਹੀਂ ਲੈਣਾ, ਨਾ ਚਾਹੇ ਡਾਬਰ ਦਾ ਹੋਵੇ, ਚਾਹੇ ਪੀਨਟ ਪਤਾ ਨਹੀਂ ਕੀ, ਕੋਕੋਨਟ ਪਤਾ ਨਹੀਂ ਕੀ ਕੁਛ ਆਇਆ ਹੋਇਆ ਹੈਗਾ ਹਨਾ, ਕਿੰਨੀਆਂ ਕੁ ਕੰਪਨੀਆਂ ਨੇ, ਕਿਸੇ ਕੰਪਨੀ ਦਾ ਤੁਸੀਂ ਨਹੀਂ ਲੈਣਾ ਹੈਗਾ। ਤੁਸੀਂ ਨੇ ਜਿਹੜੇ ਖੋਪੇ ਦੇ ਗੁੱਟ ਹੁੰਦੇ ਆ ਨਾ, ਸਾਬਤੇ ਗੁੱਟ ਮਿਲ ਜਾਂਦੇ ਆ ਤੁਹਾਨੂੰ, ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣਗੇ, ਉਹ ਲੈ ਲਓ ਤੁਸੀਂ, ਅੱਧਾ ਕਿਲੋ ਲੈ ਲਓ, ਕਿਲੋ ਲੈ ਲਓ ਹਨਾ, 5-10 ਕੁ ਗੁੱਟ ਲੈ ਲਓ ਤੁਸੀਂ ਇਦਾਂ ਦਾ। ਤੁਸੀਂ ਉਹਨੂੰ ਜਿਵੇਂ ਬਦਾਮਾਂ ਦਾ ਤੇਲ ਕੱਢਦੇ ਨੇ, ਇਸੇ ਤਰੀਕੇ ਨਾਲ ਨਾ ਕੋਹਲੂ ਛੋਟੀਆਂ ਲੱਗੇ ਹੁੰਦੇ ਆ, ਤੁਸੀਂ ਉੱਥੋਂ ਜਾ ਕੇ ਨਾ ਬਦਾਮਾਂ ਦਾ ਤੇਲ ਕਢਵਾ ਕੇ, ਸੌਰੀ, ਖੋਪੇ ਦਾ ਤੇਲ ਕਢਵਾ ਕੇ ਲੈ ਕੇ ਆਉਣਾ, ਪਿਓਰ ਖੋਪੇ ਦਾ ਤੇਲ। ਕਿਸੇ ਵੀ ਬਜ਼ੁਰਗ ਦੇ, ਜਿਵੇਂ ਆਪਾਂ ਕਹਿੰਦੇ ਵੀ ਅੱਜ ਕੱਲ ਹੱਡਾਂ 'ਚ ਵਿੱਚ ਕਮਜ਼ੋਰੀ ਆ ਰਹੀ ਹੈ ਨਾ, ਗਰੀਸ ਖਤਮ ਹੋ ਗਿਆ, ਕੈਲਸ਼ੀਅਮ ਖਤਮ ਹੋ ਗਈ ਹੈ ਨਾ, ਜਾਂ ਤੁਹਾਡੀ ਜ਼ਿਆਦਾ ਜਿਵੇਂ ਆਪਾਂ ਨੂੰ ਅਕਸਰ ਹੁੰਦਾ ਜਿਹੜੇ 40 ਦੇ ਲਵੇ ਲਾਉਣੇ ਪਹੁੰਚ ਜਾਂਦੇ ਆ ਨਾ ਆਪਾਂ, ਵੀ ਆਪਾਂ ਨਾ ਚੀਜ਼ ਲੈ ਕਰਨ ਕੁਛ ਹੋਰ ਜਾਂਦੇ ਨੇ, ਜਾਂਦੇ ਜਾਂਦੇ ਭੁੱਲ ਜਾਂਦੇ ਹੈਗੇ ਹਨਾ। ਇਹ ਹੁਣ ਸਰਦੀਆਂ ਦੇ ਵਿੱਚ ਹੀ ਕਰਨਾ। ਦੇਖੋ, ਗਰਮੀਆਂ ਦੇ ਵਿੱਚ ਆਪਾਂ ਇਸ ਚੀਜ਼ ਨੂੰ ਨਹੀਂ ਲੈ ਸਕਦੇ, ਸਰਦੀਆਂ ਦੇ ਵਿੱਚ ਹੀ ਲੈਣਾ ਹੈਗਾ। ਤੁਹਾਡੇ ਬੱਚੇ ਦੇਖਿਓ ਕਿੰਨੀ ਉਹਨਾਂ ਦੀ ਯਾਦਦਾਸ਼ਤ ਤੇਜ਼ ਹੁੰਦੀ ਹੈ ਅਗਰ ਤੁਸੀਂ ਇਸ ਚੀਜ਼ ਨੂੰ ਕਰਨ ਲੱਗੇ। ਪਿਓਰ ਤੁਸੀਂ ਖੋਪੇ ਦਾ ਜਿਹੜਾ ਤੇਲ ਹੈਗਾ ਉਹ ਕਢਵਾ ਕੇ ਲੈ ਕੇ ਆਉਣਾ, ਨਾਰੀਅਲ ਦਾ ਤੇਲ ਪਿਓਰ। ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਕਿਸੇ ਵੀ ਚੀਜ਼ ਦੇ ਵਿੱਚ ਪਾ ਕੇ ਰੱਖ ਲੈਣਾ, ਇੱਕ ਚਮਚਾ ਸਵੇਰੇ ਤੇ ਇੱਕ ਚਮਚਾ ਸ਼ਾਮ ਨੂੰ ਉਸ ਤੇਲ ਦਾ। ਤੁਹਾਡਾ ਬੱਚਾ ਦੁੱਧ 'ਚ ਪਾ ਕੇ ਪੀਂਦਾ ਤਾਂ ਉਹਨੂੰ ਦੁੱਧ ਦੇ ਵਿੱਚ ਪਾ ਕੇ ਪਿਆ ਦਿਓ, ਨਹੀਂ ਉਹਨੂੰ ਦਾਲ ਸਬਜ਼ੀ ਦੇ ਵਿੱਚ ਪਿਆ ਦਿਓ ਹਨਾ, ਚਾਹੇ ਉਹ ਇਦਾਂ ਹੀ ਖਾਂਦਾ ਤਾਂ ਉਹਨੂੰ ਇਦਾਂ ਹੀ ਖਾਣ ਨੂੰ ਦੇ ਦਿਓ। ਤੇ ਮੇਰੇ ਕਹਿਣ ਤੋਂ ਭਾਵ ਹੈ ਵੀ ਉਹਨੂੰ ਜੇ ਦੋ ਚਮਚੇ ਨਹੀਂ ਤਾਂ ਇੱਕ ਚਮਚਾ ਦਿਨ ਦੇ ਵਿੱਚ ਉਹਨੂੰ ਜ਼ਰੂਰ ਖਵਾਓ। ਜਿਹੜੇ ਵੱਡੇ ਨੇ, ਜਿਵੇਂ ਆਪਣੇ ਵਰਗੇ ਨੇ ਮੇਰੇ ਹਨਾ, 40 ਤੋਂ ਉੱਪਰ ਵਾਲੇ ਨੇ, 40 ਤੋਂ ਉੱਪਰ ਵਾਲੇ ਨੇਗੇ, ਤਾਂ ਉਹ ਤੁਸੀਂ ਹਨਾ ਬਜ਼ੁਰਗ ਵੀ ਲੈ ਸਕਦੇ ਨੇ, ਕੋਈ ਇਹ ਨਹੀਂ ਹੈਗਾ ਵੀ ਹਨਾ ਜਿਹੜੇ 60, 70, 90 ਸਾਲ ਤੱਕ ਬਜ਼ੁਰਗ ਬੈਠੇ ਨੇ ਉਹ ਵੀ ਇਸ ਚੀਜ਼ ਨੂੰ ਲੈ ਸਕਦੇ ਨੇ। ਬਹੁਤ ਜ਼ਿਆਦਾ ਬੈਨੀਫਿਟ ਇਸ ਚੀਜ਼ ਦਾ। ਤੇ ਇੱਕ ਤੁਸੀਂ ਦੋ ਅਖਰੋਟ ਸ਼ਾਮ ਨੂੰ ਭਿਉਂ ਕੇ ਰੱਖ ਦੇਣੇ ਨੇ, ਛਿੱਲ ਕੇ ਕੱਢ ਕੇ ਉਹਨਾਂ ਦੀ ਗਿਰੀਆਂ ਨੂੰ ਨਾ, ਦੋ ਅਖਰੋਟ, ਸਾਬਤੇ ਅਖਰੋਟ ਲੈਣੇ ਨੇ, ਗਿਰੀਆਂ ਜਿਹੜੀਆਂ ਆਪਾਂ ਲੈ ਲੈਂਦੇ ਆ ਨਾ ਕੱਢੀਆਂ ਹੋਈਆਂ ਉਹ ਨਹੀਂ ਲੈਣੀਆਂ, ਕਿਉਂਕਿ ਉਹਨਾਂ ਦੇ ਵਿੱਚ ਤੇਲ ਪਹਿਲਾਂ ਹੀ ਆਲਰੇਡੀ ਕੱਢਿਆ ਗਿਆ ਹੁੰਦਾ। ਦੋ ਅਖਰੋਟ ਲੈ ਲੈਣੇ, ਉਹਨਾਂ ਦੀਆਂ ਗਿਰੀਆਂ ਨੂੰ ਭੰਨ ਕੇ ਹਨਾ, ਕੱਢ ਕੇ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ। ਸਵੇਰੇ ਨਾ ਛਿੱਲ ਕੇ ਆਪਣੇ ਬੱਚਿਆਂ ਨੂੰ ਦੇਣਾ ਸ਼ੁਰੂ ਕਰੋ, ਦੋ ਅਖਰੋਟ ਡੇਲੀ ਤੇ ਇੱਕ ਚਮਚ ਇਹ ਆਪਣੇ ਖੋਪੇ ਦੇ ਤੇਲ ਦਾ। ਜੇ ਬਦਾਮਾਂ ਦਾ ਹੈਗਾ ਤਾਂ ਤੁਸੀਂ ਇੱਕ ਚਮਚ ਬਦਾਮਾਂ ਦੇ ਦਾ, ਇੱਕ ਖੋਪੇ ਦੇ ਦਾ। ਤੁਸੀਂ ਹੈਰਾਨ ਰਹਿ ਜਾਓਗੇ ਇਸ ਚੀਜ਼ ਦਾ ਨਤੀਜਾ ਦੇਖ ਕੇ। ਇੰਨਾ ਜ਼ਿਆਦਾ ਦਿਮਾਗ ਤੁਹਾਡੇ ਬੱਚਿਆਂ ਦਾ ਤੇਜ਼ ਹੋਊਗਾ, ਯਾਦਦਾਸ਼ਤ ਇੰਨੀ ਤੇਜ਼ ਹੋਊਗੀ ਕਿ ਜਿਹੜਾ ਵੀ ਉਹ ਚੀਜ਼ ਕਰਨਗੇ ਨਾ, ਉਹ ਉਹਨਾਂ ਦੇ ਫਟਾਫਟ ਯਾਦ ਹੋਊਗੀ। ਇੱਕ ਆਪਣੇ ਬੱਚੇ ਨੂੰ ਕਹੋ ਵੀ ਜਦੋਂ ਉਹ ਨਹਾਉਂਦੇ ਆ, ਇਸ਼ਨਾਨ ਕਰਦੇ ਆ ਆਪਾਂ ਨਾ, ਵੱਡੇ ਵੀ ਛੋਟੇ ਵੀ, ਜਿਹੜੇ ਵੀ ਭੈਣ ਭਰਾਵਾਂ ਨੂੰ ਲੱਗਦਾ ਵੀ ਸਾਡੇ, ਤੁਸੀਂ ਐਂ ਦੇਖੋ ਵੀ ਇਸ ਚੀਜ਼ ਨਾਲ ਤੁਹਾਡੀਆਂ ਨਾ 50% ਬਿਮਾਰੀਆਂ ਠੀਕ ਹੋ ਜਾਣਗੀਆਂ।
ਸਰੋਂ ਦੇ ਤੇਲ ਨੂੰ ਨਾ ਆਪਣੀ ਇਸ ਤਰੀਕੇ ਨਾਲ ਨਾ ਚੂਲੀ ਦੇ ਵਿੱਚ ਲੈ ਲੈਣਾ ਸਰੋਂ ਦਾ ਤੇਲ। ਉਸ ਨੂੰ ਫਿਰ ਤੁਸੀਂ ਕਰਨਾ ਕੀ ਹੈ, ਜਿਵੇਂ ਕਿ ਆਪਣੇ ਇੱਥੋਂ ਹਨਾ ਆਪਾਂ ਕੱਛਾਂ ਵੀ ਕਹਿ ਦਿੰਦੇ ਆ ਨਾ, ਇਸ ਜਗ੍ਹਾ ਤੇ ਨਾ ਇਸ ਤਰੀਕੇ ਨਾਲ ਨਾ ਪਾ ਕੇ ਉਂਗਲ ਦੇ ਵਿੱਚ ਪਾਣੀ ਇਸ ਤਰੀਕੇ ਨਾਲ ਇੱਧਰ ਸਾਰੇ ਲਗਾਉਣਾ, ਫਿਰ ਥੋੜਾ ਜਿਹਾ ਪਾ ਕੇ ਇਸ ਤਰੀਕੇ ਨਾਲ ਇੱਧਰ ਲਗਾਉਣਾ, ਫਿਰ ਆਪਣੇ ਪਾ ਕੇ ਜਿਹੜੀਆਂ ਆਪਣੀਆਂ ਲੱਤਾਂ ਦੀਆਂ ਖੁੱਚਾਂ ਕਹਿ ਦਿੰਦੇ ਆ ਨਾ ਆਪਾਂ, ਗੋਡਿਆਂ ਦੇ ਨੀਚੇ ਨਾ ਇੱਥੇ ਇਹਨਾਂ ਦੇ ਉੱਪਰ ਵੀ ਇਦਾਂ ਹੀ ਲਗਾਉਣਾ ਤੇ ਪੈਰਾਂ ਦੀਆਂ ਨੀਚੇ ਤਲੀਆਂ ਦੇ ਉੱਪਰ ਲਗਾਉਣਾ ਤੇ ਸਿਰ ਦੇ ਵਿੱਚ ਘੱਟੋ ਘੱਟ ਸੰਡੇ ਵਾਲੇ ਦਿਨ ਇਸ ਜਗ੍ਹਾ ਜਿਹੜਾ ਆਪਣਾ ਤਾਲੂ ਹੈ ਨਾ, ਇਸ ਜਗ੍ਹਾ ਤੇ ਤੁਸੀਂ ਨੇ ਸਰੋਂ ਦੇ ਤੇਲ ਦੀ ਮਾਲਿਸ਼ ਜ਼ਰੂਰ ਕਰਨੀ। ਦੇਖੋ, ਡਾਕਟਰਾਂ ਨੂੰ ਤੁਸੀਂ 50-50 ਹਜ਼ਾਰ ਰੁਪਇਆ ਦੇ ਆਉਣੇ ਆ ਜਦੋਂ ਆਪਾਂ ਮਾੜੇ ਜਿਹੇ ਬਿਮਾਰ ਹੋ ਜਾਂਦੇ ਆ ਨਾ। ਨਹੀਂ ਹੁਣ ਤਾਂ ਫੀਸ ਹੀ ਡਾਕਟਰ ਦੀ ਜਦੋਂ ਜਾਂਦੇ ਆਪਾਂ 500 ਰੁਪਇਆ ਹਨਾ ਹਰੇਕ ਡਾਕਟਰ ਦੀ ਫੀਸ ਹੈਗੀ, ਉੱਥੇ ਆਪਾਂ ਬਹੁਤ ਹੈ ਨਾ ਈਜੀ ਦੇ ਆਉਣੇ ਆ। ਘਰੇ ਆਪਾਂ ਜੇ ਕੋਈ ਹੁੰਦਾ ਨਾ ਵੀ ਬਸ ਮੈਨੂੰ ਟਾਈਮ ਨਹੀਂ ਲੱਗਿਆ, ਮੈਨੂੰ ਇਦਾਂ, ਫਿਰ ਨਾਲ ਤਾਂ ਆਪਾਂ ਕੰਮ ਛੱਡਦੇ ਆ, ਨਾਲੇ ਆਪਾਂ ਪੈਸਾ ਬਰਬਾਦ ਕਰਦੇ ਆ ਹਨਾ। ਇਹ ਚੀਜ਼ਾਂ ਜੇ ਤੁਸੀਂ ਵਰਤਣ ਲੱਗ ਜਾਓਗੇ ਨਾ ਤਾਂ ਤੁਹਾਨੂੰ ਖੁਦ ਪਤਾ ਲੱਗੇਗਾ ਵੀ ਤੁਹਾਡੇ ਸਰੀਰ ਦੇ ਵਿੱਚ ਕਿੰਨਾ ਇਸ ਚੀਜ਼ ਦਾ ਬੈਨੀਫਿਟ ਹੈ ਤੇ ਤੁਹਾਡੇ ਬੱਚਿਆਂ ਦੇ ਦਿਮਾਗ ਦਾ ਤਾਂ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਹੁਣ ਆ ਗਈ ਗੱਲ ਵੀ ਤੁਹਾਡੇ ਬੱਚੇ ਤੁਹਾਡੀ ਗੱਲ ਸੁਣਦੇ ਕਿਉਂ ਨਹੀਂ। ਦੇਖੋ, ਅੱਜ ਕੱਲ ਜਿਹੜੇ ਬਾਹਰ ਜਿਹੜੇ ਫਰੈਂਡ ਬਣਾਉਂਦੇ ਨੇ, ਫਰੈਂਡ ਸਰਕੂਲੇਸ਼ਨ ਹੈ ਨਾ ਉਹਨਾਂ ਦਾ, ਉਹ ਇੰਨਾ ਜ਼ਿਆਦਾ ਕਹਿਣ ਨੂੰ ਮਨ ਤਾਂ ਨਹੀਂ ਕਰਦਾ, ਪਰ ਇੰਨਾ ਜ਼ਿਆਦਾ ਨਾ ਉਹ ਗੰਦਾ ਹੋ ਚੁੱਕਿਆ ਹੈਗਾ। ਮਾਂ ਪਿਓ ਕੋਲੇ ਸਮਾਂ ਹੀ ਨਹੀਂ ਹੈਗਾ ਆਪਣੇ ਬੱਚਿਆਂ ਵਾਸਤੇ। ਆਪਣੇ ਵਾਸਤੇ ਮੋਬਾਈਲ, ਆਪਣੇ ਵਾਸਤੇ ਫੈਸ਼ਨ, ਆਪਣੇ ਵਾਸਤੇ ਹਨਾ ਘੁੰਮਣਾ ਫਿਰਨਾ, ਚੁਗਲੀਆਂ ਕਰਨੀਆਂ, ਸਾਰਾ ਦਿਨ ਹਨਾ ਫਰੈਂਡਾਂ ਦੇ ਨਾਲ ਗੱਪਾਂ ਮਾਰਨੀਆਂ, ਇਹ ਚੀਜ਼ਾਂ ਦੇ ਵਿੱਚ ਆਪਾਂ ਬਹੁਤ ਵਿਅਸਤ ਹੋ ਚੁੱਕੇ ਹਾਂ। ਮੇਰੀਆਂ ਗੱਲਾਂ ਚਾਹੇ ਕੜਵੀਆਂ ਲੱਗਣ, ਪਰ ਇਹ ਸੱਚਾਈ ਹੈ ਕਿ ਬੱਚਿਆਂ ਦੇ ਵਿਗੜਨ ਦੇ ਪਿੱਛੇ 90% ਮਾਂ ਪਿਓ ਦਾ ਹੱਥ ਆ। ਸਭ ਤੋਂ ਮੇਨ ਕਾਰਨ ਤੁਸੀਂ ਉਹਨਾਂ ਨੂੰ ਬਜ਼ੁਰਗਾਂ ਦੇ ਨਾਲ ਬੈਠਣ ਉੱਠਣ ਨਹੀਂ ਦਿੰਦੇ, ਜਿੱਥੋਂ ਉਹਨਾਂ ਨੂੰ ਅਕਲ ਮਿਲਣੀ ਹੈ। ਦੂਸਰੀ ਗੱਲ, ਤੁਸੀਂ ਉਹਨਾਂ ਨੂੰ ਟਾਈਮ ਨਹੀਂ ਦਿੰਦੇ ਹੈਗੇ ਤਾਂ ਕਿ ਉਹ ਤੁਹਾਡੇ ਨਾਲ ਆਪਦੇ ਦਿਲ ਦੀ ਗੱਲ ਕਰਨ। ਇਸੇ ਲਈ ਜਿਹੜਾ ਆਪਾਂ ਕਹਿੰਦੇ ਆ ਨਾ ਵੀ ਕਲਯੁਗ ਆ ਗਿਆ, ਨੌਵੀਂ ਨੌਵੀਂ, ਅੱਠਵੀਂ ਅੱਠਵੀਂ, ਪੰਜਵੀਂ ਪੰਜਵੀਂ ਵਾਲੀਆਂ ਕੁੜੀਆਂ ਬਾਹਰ ਇਦਾਂ ਕਰਦੀਆਂ ਨੇ ਇਦਾਂ, ਉਹ ਉਹਨਾਂ ਦਾ ਕਸੂਰ ਨਹੀਂ, ਬੱਚੇ ਉਹੀ ਨੇ। ਤੇ ਤੁਸੀਂ, ਮੈਂ ਵੀਰਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਤੇ ਮਾਵਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਬੱਚਿਆਂ ਦੇ ਦੋਸਤ ਬਣੋ, ਆਪਣੇ ਬੱਚਿਆਂ ਨਾਲ ਹਰ ਇੱਕ ਗੱਲ ਕਰੋ, ਕਿਉਂਕਿ ਜਦੋਂ ਆਪਾਂ ਬੱਚਿਆਂ ਨਾਲ ਦੋਸਤਾਂ ਦੀ ਤਰ੍ਹਾਂ ਗੱਲ ਕਰਾਂਗੇ ਤਾਂ ਉਹਨਾਂ ਨੂੰ ਬਾਹਰ ਦੋਸਤ ਭਾਲਣ ਦੀ ਜ਼ਰੂਰਤ ਨਹੀਂ ਪੈਣੀ। ਤੇ ਇੱਕ ਮਾਵਾਂ ਛੋਟਾ ਜਿਹਾ ਕੰਮ ਕਰਨ, ਐਤਵਾਰ ਵਾਲੇ ਦਿਨ ਆਪਣੇ ਬੱਚਿਆਂ ਵਾਸਤੇ ਘੱਟੋ ਘੱਟ ਪੰਜ ਚੌਪਈ ਸਾਹਿਬ ਜੀ ਦੇ ਤੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰੋ। ਤੇ ਇੱਕ ਜਿਹੜਾ ਉਹ ਪੜ੍ਹਦੇ ਨੇ ਜਿੱਥੇ, ਚਾਹੇ ਉਹ ਬੈੱਡ ਤੇ ਪੜ੍ਹਦੇ ਨੇ, ਚਾਹੇ ਉਹ ਸਟੱਡੀ ਟੇਬਲ ਤੇ ਪੜ੍ਹਦੇ ਨੇ, ਚਾਹੇ ਉਹ ਚੇਅਰ ਤੇ ਪੜ੍ਹਦੇ ਨੇ, ਉਹਦੇ ਲਵੇ ਨਾ ਇੱਕ ਕਪੂਰ, ਦੋ ਲੌਂਗ ਤੇ ਵਿੱਚ ਥੋੜਾ ਜਿਹਾ ਕਾਲਾ ਨਮਕ ਤੇ ਗੂਗਲ ਦੀ ਧੂਫ, ਇਹਨੂੰ ਤੁਸੀਂ ਹਰ ਰੋਜ਼ ਜਲਾਉਣੀ ਸ਼ੁਰੂ ਕਰੋ। ਇੱਕ ਮਹੀਨਾ ਲਗਾਤਾਰ ਕਰੋ ਤਾਂ ਜਿਹੜਾ ਤੁਹਾਡੇ ਬੱਚੇ ਦਾ ਮਾਈਂਡ ਹੈ ਨਾ, ਉਹ ਦੇਖਿਓ ਕਿੰਨਾ ਪੋਜ਼ਿਟਿਵ ਸੋਚਣ ਲੱਗੇਗਾ ਤੇ ਕਿੰਨਾ ਬਦਲੇਗਾ ਤੇ ਤੁਹਾਡਾ ਬੱਚਾ ਤੁਹਾਡੀ ਹਰ ਇੱਕ ਗੱਲ ਮੰਨਣ ਲੱਗੇਗਾ। ਇਹ ਤੁਸੀਂ ਅੱਜ ਤੋਂ ਹੀ ਸ਼ੁਰੂ ਕਰ ਦਿਓ। ਵੈਸੇ ਤਾਂ ਐਤਵਾਰ ਤੋਂ ਸ਼ੁਰੂ ਕਰੋ ਤਾਂ ਬਹੁਤ ਜ਼ਿਆਦਾ ਵਧੀਆ ਗੱਲ ਹੈਗੀ, ਤਾਂ ਅੱਜ ਤੋਂ ਵੀ ਕਰੋਗੇ ਤਾਂ ਵਧੀਆ, ਨਹੀਂ ਐਤਵਾਰ ਤੋਂ ਹਰ ਐਤਵਾਰ ਤੁਸੀਂ ਪਾਠ ਕਰਨਾ ਤੇ ਜਿਹੜੀ ਧੂਫ ਹੈਗੀ, ਇਹ ਚਾਹੇ ਤੁਸੀਂ ਡੇਲੀ ਆਪਦੇ ਬੱਚੇ ਦੇ ਜਿੱਥੇ ਪੜ੍ਹਦਾ ਉਹ ਉੱਥੇ ਜ਼ਰੂਰ ਦੇਣੀ। ਤਾਂ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।